ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਨਵੇਂ ਵਲੌਗ ਦੇ ਵਿੱਚ, ਜਿਸ ਦਾ ਨਾਮ ਹੈ Sukhmani vlog। ਤੇ ਦੁਪਹਿਰ ਦੇ ਵੱਜ ਚੁੱਕੇ ਆ ਜੀ 12:30 ਤੇ ਅੱਜ ਅਸੀਂ ਬਣਾਉਣ ਲੱਗੇ ਆ ਕੜੀ ਪਕੌੜਾ। ਤੇ ਆਓ ਤੁਹਾਨੂੰ ਦਿੰਨੇ ਆ ਅੱਜ ਕੜੀ ਪਕੌੜਾ ਦੀ ਰੈਸਿਪੀ।
ਸਭ ਤੋਂ ਪਹਿਲਾਂ ਜੀ ਅਸੀਂ ਬਣਾਵਾਂਗੇ ਪਕੌੜੇ। ਤੇ ਪਕੌੜੇ ਬਣਾਉਣ ਲਈ ਮੈਂ ਜੀ ਲਿਆ ਜੀ ਪਿਆਜ਼, ਆਲੂ ਤੇ ਕੜੀ ਪੱਤਾ। ਤੇ ਹੁਣ ਅਸੀਂ ਇਸ ਦੇ ਵਿੱਚ ਕਰਾਂਗੇ ਲੂਣ ਪਾਵਾਂਗੇ, ਹਲਦੀ ਤੇ ਮਸਾਲਾ ਪਾ ਕੇ, ਵੇਸਣ ਪਾ ਕੇ ਤੇ ਪਾਣੀ ਨਾਲ ਅਸੀਂ ਜਿਹੜਾ ਇਹਦਾ ਬੈਟਰ ਜਿਹੜਾ ਹੈ ਉਹ ਤਿਆਰ ਕਰਾਂਗੇ। ਬੈਟਰ ਤਿਆਰ ਕਰਨ ਤੋਂ ਬਾਅਦ ਜਿਹੜਾ ਅਸੀਂ ਤੇਲ ਜਿਹੜਾ ਉਹ ਧਰ ਦਿੱਤਾ ਦਾ ਹੈ ਗੈਸ 'ਤੇ, ਤੇ ਉਹ ਸਾਡਾ ਪੱਕਦਾ ਰਹੇਗਾ। ਬੈਟਰ ਜਿਹੜਾ ਜੀ ਸਾਡਾ ਤਿਆਰ ਹੋ ਚੁੱਕਿਆ ਆ ਤੇ ਤੇਲ ਜਿਹੜਾ ਉਹ ਵੀ ਸਾਡਾ ਜਿਹੜਾ ਭਖ ਚੁੱਕਿਆ ਆ। ਤੇ ਹੁਣ ਅਸੀਂ ਇਸ ਦੇ ਵਿੱਚ ਹੌਲੀ ਹੌਲੀ ਪਕੌੜੇ ਐਡ ਕਰਾਂਗੇ। ਕਈ ਜਿਹੜੇ ਆ ਜੀ ਪਕੌੜੇ ਜਿਹੜੇ ਆ ਉਹ ਸਿੰਪਲ ਵੇਸਣ ਦੇ ਵੀ ਬਣਾਉਂਦੇ ਆ, ਪਰ ਅਸੀਂ ਆਲੂ ਪਿਆਜ਼ ਦੇ ਬਣਾਏ ਆ। ਆਲੂ ਪਿਆਜ਼ ਤੇ ਮੈਂ ਥੋੜ੍ਹਾ ਜਿਹਾ ਕੜੀ ਪੱਤਾ ਵਿੱਚ ਐਡ ਕੀਤਾ ਆ ਤੇ ਫਿਰ ਵੇਸਣ ਦਾ ਘੋਲ ਬਣਾ ਕੇ ਤੇ ਮੈਂ ਜਿਹੜੇ ਆ ਪਕੌੜੇ ਹੌਲੀ ਹੌਲੀ ਜਿਹੜੇ ਆਪਣੇ ਫਰਾਈ ਕਰਦੀ ਪਈ ਆ। ਜਿੰਨਾ ਚਿਰ ਸਾਡੇ ਜਿਹੜੇ ਪਕੌੜੇ ਆ ਥੋੜ੍ਹੇ ਜਿਹੇ ਗੋਲਡਨ ਬਰਾਊਨ ਨਹੀਂ ਹੁੰਦੇ, ਓਨਾ ਚਿਰ ਜਿਹੜੇ ਆ ਅਸੀਂ ਪਲਟਾਵਾਂਗੇ ਨਹੀਂ। ਪਕੌੜੇ ਜਿਹੜੇ ਅਸੀਂ ਪਹਿਲਾਂ ਇੱਕ ਸਾਈਡ ਤੋਂ ਥੋੜ੍ਹੇ ਜਿਹੇ ਫਰਾਈ ਕਰਕੇ ਤੇ ਫਿਰ ਜਿਹੜੇ ਅਸੀਂ ਦੁਬਾਰਾ ਇਸ ਤਰ੍ਹਾਂ ਪਕੌੜੇ ਜਿਹੜੇ ਆ ਕੱਚੇ ਹੀ ਹਿਲਾਵਾਂਗੇ ਤੇ ਸਾਡੇ ਪਕੌੜੇ ਜਿਹੜੇ ਆ ਉਹ ਫਟ ਜਾਣਗੇ।
ਜੇ ਅਸੀਂ
ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। ਪਕੌੜੇ ਜਿਹੜੇ ਆ ਜੀ ਉਹ ਸਾਡੇ ਬਣ ਚੁੱਕੇ ਆ ਤੇ ਹੁਣ ਅਸੀਂ ਜਿਹੜੇ ਆ ਕੜੀ ਦੇ ਬਣਾਵਾਂਗੇ। ਤੇ ਜਿਹੜਾ ਉਹ ਤੇਲ ਆ ਮੈਂ ਥੋੜ੍ਹਾ ਕੱਢ ਕੇ ਉਸ ਦੇ ਵਿੱਚ ਹੀ ਮੇਥਰੇ, ਜੀਰਾ ਤੇ ਕੜੀ ਪੱਤਾ ਜਿਹੜਾ ਮੈਂ ਐਡ ਕੀਤਾ ਆ। ਤੇ ਹੁਣ ਇਸ ਦੇ ਵਿੱਚ ਮੈਂ ਪਾਵਾਂਗੀ, ਇਹਨੂੰ ਭੁੰਨ ਕੇ ਤੇ ਫਿਰ ਪਾਵਾਂਗੀ ਮੈਂ ਲਸਣ। ਲਸਣ ਨੂੰ ਵੀ ਥੋੜ੍ਹਾ ਟਾਈਮ ਜਿਹੜਾ ਅਸੀਂ ਭੁੰਨ ਕੇ ਤੇ ਉਸ ਤੋਂ ਬਾਅਦ ਅਸੀਂ ਇਸ ਦੇ ਵਿੱਚ ਪਿਆਜ਼ ਤੇ ਆਲੂ ਜਿਹੜੇ ਆ ਉਹ ਪਾਵਾਂਗੇ ਥੋੜ੍ਹੇ ਜਿਹੇ। ਉਸ ਨੂੰ ਅਸੀਂ ਮਿਕਸ ਕਰਕੇ ਥੋੜ੍ਹਾ ਟਾਈਮ ਲਈ ਭੁੰਨਾਂਗੇ। ਫਿਰ ਇਸ ਤੋਂ ਬਾਅਦ ਭੁੰਨ ਕੇ ਅਸੀਂ ਲਿਆ ਜੀ ਇੱਕ ਕੌਲੀ ਦਹੀਂ ਤੇ 2 ਵੱਡੇ ਚਮਚ ਮੈਂ ਲਏ ਆ ਜੀ ਵੇਸਣ। ਦਹੀਂ ਨੂੰ ਪਹਿਲਾਂ ਅਸੀਂ ਥੋੜ੍ਹਾ ਜਿਹਾ ਫੈਂਟ ਲਾਂਗੇ। ਉਸ ਤੋਂ ਬਾਅਦ ਅਸੀਂ ਇਸ ਦੇ ਵਿੱਚ ਪਾਵਾਂਗੇ ਵੇਸਣ। ਵੇਸਣ ਪਾ ਕੇ ਤੇ ਫਿਰ ਅਸੀਂ ਇਸ ਨੂੰ ਕਰਾਂਗੇ ਥੋੜ੍ਹਾ ਟਾਈਮ ਲਈ ਮਿਕਸ। ਹਾਂਜੀ, ਹੁਣ ਇਸ ਦੇ ਵਿੱਚ ਅਸੀਂ ਪਾਵਾਂਗੇ 1 ਚਮਚ ਲੂਣ, ਅੱਧਾ ਚਮਚ ਹਲਦੀ ਤੇ ਥੋੜ੍ਹਾ ਜਿਹਾ ਗਰਮ ਮਸਾਲਾ। ਇਸ ਨੂੰ ਮਿਕਸ ਕਰਕੇ, ਪਾਣੀ ਐਡ ਕਰਕੇ ਤੇ ਫਿਰ ਇਸ ਦੇ ਵਿੱਚ ਅਸੀਂ ਪਿਆਜ਼ ਨੂੰ ਜਿਹੜਾ ਅਸੀਂ ਵੇਖਦੇ ਪਏ ਹਾਂ ਤੜਕੇ ਨੂੰ, ਉਹ ਸਾਡਾ ਭੁੱਜ ਰਿਹਾ ਆ। ਹਾਂਜੀ, ਤੇ ਹੁਣ ਇਸ ਦੇ ਵਿੱਚ ਜਿਹੜਾ ਅਸੀਂ ਬੈਟਰ ਤਿਆਰ ਕੀਤਾ ਆ ਕੜੀ ਦਾ, ਉਹ ਅਸੀਂ ਇਸ ਦੇ ਵਿੱਚ ਪਾਵਾਂਗੇ। ਤੇ ਕੜੀ ਨੂੰ ਜਿੰਨਾ ਚਿਰ ਇੱਕ ਬੋਇਲ ਨਹੀਂ ਆਉਂਦਾ, ਓਨਾ ਚਿਰ ਅਸੀਂ ਇਸ ਨੂੰ ਪਕਾਵਾਂਗੇ, ਤਾਂ ਜੋ ਸਾਡੀ ਕੜੀ ਜਿਹੜੀ ਉਹ ਥੱਲੇ ਨਾ ਲੱਗੇ। ਕੜੀ ਸਾਡੀ ਵਿੱਚ ਜਿਹੜਾ ਵਾ ਉਹ ਬੋਇਲ ਜਿਹੜਾ ਆ ਗਿਆ ਵਾ। ਤੇ ਹੁਣ ਅਸੀਂ ਜਿਹੜਾ ਗੈਸ ਜਿਹੜੀ ਆ ਬਿਲਕੁਲ ਸਿਮ ਕਰਕੇ ਤੇ 20 ਮਿੰਟ ਕੜੀ ਜਿਹੜੀ ਆਪਣੀ ਪਕਾਵਾਂਗੇ। 20 ਮਿੰਟ ਪਕਾਉਣ ਤੋਂ ਬਾਅਦ ਅਸੀਂ ਇਸ ਦੇ ਵਿੱਚ ਜਿਹੜੇ ਆ ਉਹ ਆਪਣੇ ਪਕੌੜੇ ਜਿਹੜੇ ਅਸੀਂ ਬਣਾ ਕੇ ਰੱਖੇ ਹੋਏ ਸੀ, ਉਹ ਐਡ ਕਰਾਂਗੇ। ਤੇ ਹੁਣ ਇਹਨੂੰ 2 ਸੈਕਿੰਡ ਲਈ ਜਿਹੜਾ ਆ ਕੜੀ ਨੂੰ ਗੈਸ। ਪਕੌੜੇ ਜਿਹੜੇ ਆ ਜੀ ਅਸੀਂ ਕੜੀ ਵਿੱਚ ਪਾ ਚੁੱਕੇ ਹਾਂ ਤੇ ਹੁਣ ਅਸੀਂ ਇਸ ਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ ਤੇ ਕਸੂਰੀ ਮੇਥੀ ਜ਼ਰੂਰ ਪਾਇਓ ਤੁਸੀਂ ਵਿੱਚ ਐਡ ਕਰਿਓ, ਇਸ ਦੇ ਵਿੱਚ ਬਹੁਤ ਵਧੀਆ ਬਣੇਗੀ ਕੜੀ।
ਕੜੀ ਸਾਡੀ ਬਣ ਕੇ ਜੀ ਤਿਆਰ ਹੋ ਚੁੱਕੀ ਹੈ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਮੇਰੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ। Thank you, ਧੰਨਵਾਦ ਤੁਹਾਡਾ।